ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਯਮਲਾ ਫਿਲਮ ਆ ਰਹੀ ਆ ਸਾਰੇ ਨਿਊਜ਼ ਰਾਹੀਂ, ਹਨਾ, ਤੇ ਮੇਰਾ ਸਾਰਿਆਂ ਨੂੰ ਇਹੀ ਆ ਵੀ ਅੱਜ ਸਾਡਾ ਭਰਾ ਸਾਡੇ ਵਿੱਚ ਹੈ ਨਹੀਂ, ਪਰ ਤੁਸੀਂ ਸਿਨੇਮੇ ਭਰਨੇ ਆ, ਐ ਮਹਿਸੂਸ ਕਰਾਉਣਾ ਹੈ ਵੀ ਉਹ ਸਾਡੇ ਵਿੱਚ ਹੀ ਆ। ਮੈਨੂੰ ਬੋਲਣਾ ਜ਼ਿਆਦਾ ਆਉਂਦਾ ਨਹੀਂ, ਠੀਕ ਆ। ਮੇਰਾ ਨਾ ਇੱਕ ਅਸੀਂ ਗਾਣਾ ਲਿਖਿਆ ਸੀ ਬਹੁਤ ਟਾਈਮ ਪਹਿਲਾਂ, ਜੱਗੀ ਟੌਹੜੇ ਦਾ ਲਿਖਿਆ ਸੀ। ਤੇ ਅੱਜ ਜ਼ਿੰਦਗੀ 'ਚ ਕਈ ਭਰਾ ਜਿਹੜੇ ਮੇਰੇ ਬੜੇ ਅਜ਼ੀਜ਼ ਸੀ, ਅੱਜ ਮੇਰੇ ਨਾਲ ਨਹੀਂ। ਉਹ ਗਾਣਾ ਕਹਿੰਦਾ, ਹਾਂ, ਨਾ ਖੁਸ਼ੀ ਰਹੀ ਨਾ ਚਾਅ ਰਿਹਾ, ਨਾ ਸੱਜਣ ਰਹੇ ਨਾ ਵਾਹ ਰਿਹਾ, ਨਾ ਖੁਸ਼ੀ ਰਹੀ ਨਾ ਚਾਅ ਰਿਹਾ, ਨਾ ਸੱਜਣ ਰਹੇ ਨਾ ਵਾਹ ਰਿਹਾ। ਇਹ ਦੁਨੀਆ ਭਾਵੇਂ ਲੱਖ ਵਸਦੀ, ਟੁੱਟਿਆ ਦਿਲ ਕਿਤੋਂ ਨਾ ਜੁੜਿਆ ਏ। ਹੋ ਮੇਰੇ ਸੱਜਣ ਇੰਨੀ ਦੂਰ ਗਏ, ਜਿੱਥੋਂ ਵਾਪਸ ਕੋਈ ਨਾ ਮੁੜਿਆ ਏ। ਹੋ ਮੇਰੇ ਸੱਜਣ ਇੰਨੀ ਦੂਰ ਗਏ, ਜਿੱਥੋਂ ਵਾਪਸ ਕੋਈ ਨਾ ਮੁੜਿਆ ਏ। ਸੋ ਇੰਨਾ ਹੀ ਮੈਂ ਆਪਦੇ ਭਰਾ ਲਈ ਕਹੂੰਗਾ। ਸੋ ਯਮਲਾ ਫਿਲਮ ਆ ਰਹੀ ਆ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਸੋ ਮੇਰਾ ਨਾ ਭਾਜੀ ਸਵੇਰੇ ਉੱਠਣਾ ਬਹੁਤ ਔਖਾ ਹੁੰਦਾ, ਮੈਂ ਬਾਹਲਾ ਲੇਟ ਸੌਂਦਾ ਹੁੰਦਾ। ਭਾਜੀ ਦਾ ਮੈਨੂੰ ਫੋਨ ਆਇਆ, ਅਮਰ ਭਾਜੀ ਉਹ ਆ ਜਿਹਦੇ ਨਾਲ ਮੈਂ ਸਟਾਰਟਿੰਗ ਕੀਤੀ ਸੀ। ਇਹ ਮੇਰੇ ਲਈ ਲੱਕੀ ਬੰਦਾ ਹੈ, ਮੇਰਾ ਭਰਾ ਆ, ਜਿੱਥੋਂ ਸਾਡੇ ਗਾਣੇ ਗੱਲਾਂ ਮਿੱਠੀਆਂ ਸਾਰੇ, ਹਨਾ। ਤੇ ਅਮਰ ਉਹ ਆ, ਜਦੋਂ ਪੈਸੇ ਪੂਸੇ ਦੀ ਲੋੜ ਪਵੇ ਮੈਂ ਫੋਨ ਕਰ ਦੇਣਾ, ਭਾਈ ਪਾਇਓ 2-3 ਕਰੋੜ। ਇਹ ਕਦੇ ਵੀ ਨਾਂਹ ਨਹੀਂ ਕਰਦਾ, ਗਾਣੇ ਗੂਣੇ ਮੈਂ ਬਾਅਦ ਚ ਦਿੰਦਾ। ਸੋ ਬਹੁਤ ਹੀਰਾ ਭਰਾ ਆ, ਬਹੁਤ ਵਧੀਆ। ਸੋ ਜਦੋਂ ਭਰਾ ਦਾ ਫੋਨ ਆਇਆ ਨਾ ਵੀ ਮਨਕੀਰਤ ਭਾਜੀ, ਯਮਲਾ ਦਾ ਮਿਊਜ਼ਿਕ ਆਪਾਂ ਕਰ ਰਹੇ ਹਾਂ, ਸੋ ਦਿਲੋਂ ਇਹ ਟਾਈਮ ਦੇ ਵਿੱਚ ਕੋਈ ਬੋਲ ਰਿਹਾ? ਅੱਛਾ, ਸਤਿ ਸ਼੍ਰੀ ਅਕਾਲ। ਇਹ ਟਾਈਮ ਦੇ ਵਿੱਚ ਤੁਸੀਂ ਪਰਿਵਾਰ ਨਾਲ ਖੜ੍ਹੇ ਆ, ਠੀਕ ਆ, ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਬਾਕੀ ਸਾਡੇ ਸੀਨੀਅਰ ਸਾਰੇ ਭਰਾ ਬੈਠੇ ਆ, ਆਪਾਂ ਐਵੇਂ ਦੇ ਬੰਦਿਆਂ ਦੇ ਫੈਨ ਆ, ਠੀਕ ਆ। ਆਹ ਨਹੀਂ ਵੀ ਰੁਪਈਆਂ ਕਰਕੇ, ਉਹ ਵੀ ਜਿਹੜੀ ਚੀਜ਼ ਅੱਜ ਤੁਸੀਂ ਕੀਤੀ ਆ, ਇਹ ਭਾਜੀ ਕਿਸੇ ਕਿਸੇ 'ਚ ਹੁੰਦਾ, ਹਨਾ। ਤੇ ਬਾਕੀ ਆਪਾਂ ਮੇਰੀ ਕੋਈ ਲੋੜ ਪਵੇ, ਫਿਲਮ ਦਾ ਪ੍ਰੀਮੀਅਮ ਕੁਝ ਵੀ, ਹਨਾ, ਭਾਵੇਂ ਮੇਰਾ ਸ਼ੋਅ ਹੋਵੇ, ਭਾਵੇਂ ਕੁਝ ਹੋਵੇ, ਛੱਡ ਕੇ ਮੈਂ ਪਹੁੰਚੂਗਾ ਭਾਜੀ। ਬਸ ਇੰਨਾ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।